ਸੋ ਸਭ ਤੋਂ ਪਹਿਲਾਂ ਤਾਂ ਮੈਮ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਅੰਮ੍ਰਿਤਸਰ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਸੋ ਮੈਮ, ਪੁੱਛਣਾ ਚਾਹਾਂਗੀ, ਜਿਹੜਾ ਬੀਤੇ ਦਿਨ ਜਿਹੜੀ ਕਿ ਤੁਹਾਨੂੰ ਵੀ ਪਤਾ ਹੈ, ਜਿਹੜਾ ਕਿ ਚੰਡੀਗੜ੍ਹ ਏਅਰਪੋਰਟ ਤੇ ਹੋਇਆ ਸੀ, ਆਈਐਸਐਫ ਆਫੀਸਰ ਸੀਗੇ ਜਿਹੜੇ ਕਿ ਕੁਲਵਿੰਦਰ ਕੌਰ, ਉਹਨਾਂ ਦੇ ਵੱਲੋਂ ਕੰਗਨਾ ਰਣੌਤ ਦੇ ਜਿਹੜੇ ਕੀ ਹੈ ਥੱਪੜ ਮਾਰ ਦਿੱਤਾ ਗਿਆ ਸੀ। ਕਿੱਥੇ ਵੇਖਦੇ ਹੋ ਉਸ ਚੀਜ਼ ਨੂੰ?
ਵੇਖੋ, ਉਸ ਚੀਜ਼ ਨੂੰ ਲੈ ਕੇ ਸਾਰਿਆਂ ਦੇ ਦਿਲ ਦੇ ਵਿੱਚ ਰੋਸ ਸੀਗਾ। ਜੋ ਕੰਗਨਾ ਨੇ ਪਿਛਲੇ ਦਿਨੀ ਕਿਸਾਨੀ ਅੰਦੋਲਨ ਦੇ ਦੌਰਾਨ ਸਾਡੀਆਂ ਬਜ਼ੁਰਗ ਮਾਵਾਂ ਦੇ ਬਾਰੇ ਗਲਤ ਬੋਲਿਆ ਸੀਗਾ, ਸਾਡੇ ਬਜ਼ੁਰਗਾਂ ਬਾਰੇ ਗਲਤ ਬੋਲਿਆ ਸੀਗਾ ਔਰ ਹਮੇਸ਼ਾ ਹੀ ਆਪਣੀ ਸ਼ਬਦਾਵਲੀ ਦੇ ਵਿੱਚ ਕੌੜੇ ਸ਼ਬਦ ਵਰਤੇ ਆ ਪੰਜਾਬ ਪ੍ਰਤੀ। ਸੋ ਉਸ ਅੰਦੋਲਨ ਦੇ ਵਿੱਚ ਕਿਸੇ ਦੀ ਮਾਂ ਬੈਠੀ ਸੀਗੀ, ਕਿਸੇ ਦੀ ਦਾਦੀ ਬੈਠੀ ਸੀਗੀ, ਕਿਸੇ ਦਾ ਪਿਓ ਬੈਠਾ ਸੀਗਾ। ਸੋ ਉਸ ਨੂੰ ਲੈ ਕੇ ਕੋਈ ਵੀ ਇਨਸਾਨ ਇਹ ਗੱਲਾਂ ਨਹੀਂ ਬਰਦਾਸ਼ਤ ਕਰ ਸਕਦਾ। ਔਰ ਕਈ ਵਾਰੀ ਵੀਡੀਓ ਸਾਹਮਣੇ ਆਈਆਂ ਨੇ, ਬਹੁਤ ਸਾਰੇ ਲੋਕੀ ਪ੍ਰਵੋਕ ਵੀ ਕਰਦੇ ਆ ਔਰ ਮੈਂ ਇਹ ਜ਼ਰੂਰ ਸੋਚ ਸਕਦੀ ਹਾਂ ਕਿ ਕੰਗਨਾ ਨੇ ਜ਼ਰੂਰ ਉਹਨੂੰ ਪ੍ਰਵੋਕ ਕੀਤਾ ਹੋਊਗਾ ਔਰ ਖਾਲਿਸਤਾਨੀ ਕਹਿ ਕੇ, ਤੇ ਇਸ ਕਰਕੇ ਉਹਨਾਂ ਨੇ ਇਹ ਗੱਲ ਅੱਗੇ ਕੀਤੀ, ਅਦਰਵਾਈਜ਼ ਉਹ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਉਂ ਬੋਲਦੇ?
ਜੀ, ਪਰ ਕਿਤੇ ਨਾ ਕਿਤੇ ਜੇ ਮੈਮ ਗੱਲ ਕਰੀਏ ਤਾਂ ਇੱਕ ਸੀਆਈਐਸਐਫ ਆਫੀਸਰ ਹੋਵੇ, ਭਾਵੇਂ ਕੋਈ ਪੁਲਿਸ ਹੋਵੇ, ਜੇ ਡਿਊਟੀ ਤੇ ਹੁੰਦਾ ਉਹ ਇਨਸਾਨ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਤੋਂ ਬਾਅਦ ਜਿਹੜੀ ਕਿ ਆਮ ਪਬਲਿਕ ਹੈ ਆਪਣੇ ਆਪ ਨੂੰ ਅਨਸੇਫ ਕਿਤੇ ਨਾ ਕਿਤੇ ਫੀਲ ਕਰੂਗੀ?
ਅਨਸੇਫ ਦੀ ਗੱਲ ਹੀ ਨਹੀਂ ਹੈ, ਇੰਨੇ ਸਾਲ ਹੋ ਗਏ ਆ ਉਸ ਲੜਕੀ ਨੂੰ ਕੰਮ ਕਰਦਿਆਂ, ਅੱਜ ਤੱਕ ਤੇ ਉਹਦੀ ਡਿਊਟੀ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਆਈ। ਇਹ ਕੰਗਨਾ ਦੇ ਨਾਲ ਹੀ ਹੋਣੀ ਸੀਗੀ। ਕੰਗਨਾ ਹਮੇਸ਼ਾ ਕੰਟਰੋਵਰਸੀ ਭਾਲਦੀ ਹੈ ਔਰ ਹਮੇਸ਼ਾ ਇਹਨੇ ਹੀ ਪ੍ਰਵੋਕ ਕੀਤਾ ਹੋਊਗਾ, ਕੁਛ ਨਾ ਕੁਛ ਖਾਲਿਸਤਾਨੀ ਉਹਨੂੰ ਕਿਹਾ ਹੈ, ਤਦ ਹੀ ਉਹਨੇ ਅੱਗੋਂ। ਕੋਈ ਵੀ ਬੰਦਾ ਹੈ, ਉਹ ਆਪਣੇ ਆਪ ਨੂੰ ਗਲਤ ਨਹੀਂ ਸੁਣ ਸਕਦਾ, ਆਪਣੇ ਮਾਂ-ਬਾਪ ਬਾਰੇ ਗਲਤ ਨਹੀਂ ਸੁਣ ਸਕਦਾ, ਠੀਕ ਹੈ? ਜੇ ਇਹਨੇ ਪ੍ਰਵੋਕ ਕੀਤਾ ਹੋਊਗਾ ਤੇ ਅੱਗੋਂ ਉਹਨੇ ਰਿਐਕਟ ਕੀਤਾ, ਅਦਰਵਾਈਜ਼ ਉਹ ਥੋੜਾ ਨਾ ਇੰਨੀ ਵਾਰੀ ਕੰਗਨਾ ਉਸ ਏਅਰਪੋਰਟ ਤੋਂ ਉਤਰੀ ਹੋਊਗੀ, ਗਈ ਹੋਊਗੀ, ਅੱਜ ਤੱਕ ਕਿਉਂ ਨਹੀਂ ਇਹੋ ਜਿਹਾ ਕੁਛ ਹੋਇਆ?
ਜੀ ਬਿਲਕੁਲ, ਪਰ ਜੇ ਕਿਤੇ ਨਾ ਕਿਤੇ ਗੱਲ ਕਰੀਏ ਤਾਂ ਆਲਰੇਡੀ ਸਾਡੇ ਪੰਜਾਬ ਨੂੰ ਕਾਫੀ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਹੈ, ਹਰ ਵਾਰ ਕੁਛ ਨਾ ਕੁਛ ਜਿਹੜੇ ਕੀ ਹੈ ਬਿਆਨ ਦਿੱਤੇ ਹੀ ਜਾਂਦੇ ਨੇ, ਤਾਂ ਅਗੇਨ ਕੰਗਨਾ ਦੇ ਵੱਲੋਂ ਇੱਕ ਹੋਰ ਜਿਹੜਾ ਕੀ ਹੈ ਬਿਆਨ ਦੇ ਦਿੱਤਾ ਗਿਆ ਕਿ ਅੱਤਵਾਦੀ ਨੇ, ਉਗਰਵਾਦੀ ਨੇ, ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਜਿਹੜਾ ਕੀ ਹੈ ਟਾਰਗੇਟ ਹੋਰ ਜ਼ਿਆਦਾ ਸਾਫ਼ ਵਿਖਾਈ ਦੇ ਰਿਹਾ?
She is planted by BJP ਔਰ ਸ਼ੁਰੂਆਤ ਤੋਂ ਹੀ ਹੁਣ ਤੱਕ ਬੀਜੇਪੀ ਵੱਲੋਂ ਇੱਕ ਸਕ੍ਰਿਪਟ ਆਂਦੀ ਹੈ ਉਹਨੂੰ ਬੁਲਵਾਉਣ ਵਾਸਤੇ ਐਂਡ ਹੁਣ ਤੱਕ ਉਹੀ ਬੋਲ ਰਹੀ ਹੈ ਉਹ। ਤੇ ਉਹਦੇ ਵਿੱਚ ਉਹਨੂੰ ਇੱਕ ਟਿਕਟ ਦਾ ਲਾਲਚ ਦਿੱਤਾ ਗਿਆ ਸੀਗਾ ਤੇ ਇੱਕ ਪੈਸਿਆਂ ਦਾ ਕੁਛ, ਜਿਹੜਾ ਉਹਨੂੰ ਐਤਕੀ ਟਿਕਟ ਲੜਵਾਈ ਗਈ, ਉੱਤੇ ਪੈਸੇ ਲਾਏ ਗਏ, ਹਨਾ? She always supported BJP. So BJP ਦਾ ਤੇ ਕੰਮ ਰਿਹਾ ਹੈ ਹਮੇਸ਼ਾ ਧਰਮ ਜਾਤ ਦੇ ਉੱਤੇ ਦੰਗੇ ਫਸਾਦ ਕਰਾਉਣੇ, ਪੋਲਰਾਈਜੇਸ਼ਨ ਕਰਨੀ, ਹਨਾ? ਭਾਵੇਂ ਉਹ ਹਿੰਦੂ ਸਿੱਖ ਹੋਇਆ ਜਾਂ ਸਿੱਖ ਹਿੰਦੂ ਹੋਏ ਜਾਂ ਮੁਸਲਮਾਨ ਹਿੰਦੂ ਦੇ ਵਿੱਚ ਕਰਵਾਤਾ। ਸੋ ਉਹਨਾਂ ਦੇ ਤੇ ਕੰਮ ਨੇ ਇਹ, ਤੇ ਆਪਾਂ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਇਹਨਾਂ ਦਾ ਕੰਮ ਹੈ ਆਤੰਕ ਫੈਲਾਉਣਾ ਆਪਣੀ ਜ਼ੁਬਾਨ ਦੇ ਥਰੂ। ਸੋ ਇਹਨਾਂ ਲੋਕਾਂ ਨੂੰ ਆਪਾਂ ਨੂੰ ਜ਼ਿਆਦਾ ਤਵੱਜੋ ਨਹੀਂ ਦੇਣਾ ਚਾਹੀਦਾ, ਇਹਨਾਂ ਲੋਕਾਂ ਨੂੰ ਇਗਨੋਰ ਕਰਨਾ ਚਾਹੀਦਾ ਹੈ।
ਜੀ, ਜਿਹੜੇ ਕਿਸਾਨ ਆਗੂ ਵੀ ਨੇ, ਉਹ ਵੀ ਕਾਫੀ ਹੱਕ 'ਚ ਆਏ ਨੇ ਤੇ ਲੋਕੀ ਵੀ ਜਿਹੜੇ ਕੀ ਨੇ ਕਾਫੀ ਹੱਕ ਦੇ ਵਿੱਚ ਜਿਹੜਾ ਕੀ ਹੈ ਕੁਲਵਿੰਦਰ ਕੌਰ ਦੇ ਆਏ ਨੇ। ਲੋਕਾਂ ਦੇ ਵੱਲੋਂ ਜਿਹੜਾ ਕੀ ਹੈ ਸਪੋਰਟ ਵੀ ਕੀਤਾ ਜਾ ਰਿਹਾ, ਬਟ ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਡਿਊਟੀ ਤੋਂ ਅਲੱਗ ਰੱਖਣੀਆਂ ਚਾਹੀਦੀਆਂ ਸੀ ਇਹ ਚੀਜ਼ਾਂ?
ਵੇਖੋ, ਮੇਰੀ ਗੱਲ ਸੁਣੋ, ਆਪਣੇ ਦੇਸ਼ ਦੇ ਪ੍ਰਤੀ ਡਿਊਟੀਆਂ ਨਿਭਾ ਰਹੇ ਨੇ ਪੰਜਾਬੀ, ਠੀਕ ਹੈ? ਔਰ ਸਰਹੱਦਾਂ ਦੇ ਉੱਤੇ ਵੀ ਸਾਡੇ ਪੰਜਾਬੀ ਜਾ ਕੇ ਉੱਥੇ ਆਪਣੀਆਂ ਸ਼ਹਾਦਤਾਂ ਦਿੰਦੇ ਨੇ ਦੇਸ਼ ਵਾਸਤੇ, ਰਾਈਟ? ਤੇ ਫਿਰ ਜੇ ਫਿਰ ਵੀ ਤੁਹਾਨੂੰ ਨਿੰਦਿਆ ਜਾਵੇ, ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਖਾਲਿਸਤਾਨੀ ਕਿਹਾ ਜਾਵੇ, ਐਂਟੀ ਟੈਰਰਿਸਟ ਕਿਹਾ ਜਾਵੇ, ਤੇ ਉਹ ਗੱਲਾਂ ਚੁੱਭਦੀਆਂ ਨੇ। ਫਿਰ ਤੇ ਕੰਗਨਾ ਨੂੰ ਭੇਜ ਦੇਣਾ ਚਾਹੀਦਾ ਹੈ ਉੱਥੇ ਜਾ ਕੇ ਬਾਰਡਰ ਤੇ ਲੜੇ। ਰਾਈਟ?
ਜੀ।
ਇਹ ਬਾਕੀ ਸ਼ਹਾਦਤਾਂ ਨੂੰ ਇਹ ਉਂਗਲੀ ਨਹੀਂ ਨਾ ਕਰ ਸਕਦੀ, ਪੁਆਇੰਟ ਆਊਟ ਨਹੀਂ ਨਾ ਕਰ ਸਕਦੀ ਕਿਸੇ ਦੀ ਸ਼ਹਾਦਤ ਨੂੰ, ਕਿਸੇ ਦੀ ਨੌਕਰੀ ਨੂੰ, ਕਿਸੇ ਦੀ ਕੋਈ ਵੀ ਕਿਸੇ ਚੀਜ਼ ਦੇ ਪ੍ਰਤੀ ਇਮਾਨਦਾਰ ਹੋਊਗਾ, ਕਰ ਰਿਹਾ ਹੋਊਗਾ, ਤੇ ਜੇ ਤੁਸੀਂ ਉਹਨੂੰ ਪੋਕ ਕਰੋਗੇ ਤੇ ਉਹਦਾ ਰਿਐਕਸ਼ਨ ਤੇ ਆਊਗਾ ਹੀ ਨਾ।
ਬਿਲਕੁਲ। ਜੇ ਗੱਲ ਕਰੀਏ ਤਾਂ ਇਸ ਵਾਰ ਪਰਚਾ ਜਿਹੜਾ ਕੀ ਹੈ ਹੋ ਗਿਆ 323 ਤੇ 341 ਦੀ ਜਿਹੜੀ ਕਿ ਧਾਰਾ ਲੱਗੀ ਹੈ ਕੁਲਵਿੰਦਰ ਕੌਰ ਹੋਣਾ ਤੇ, ਸਸਪੈਂਡ ਕਰ ਦਿੱਤੇ ਗਏ ਨੇ, ਪਰ ਅਜੇ ਤੱਕ ਅਰੈਸਟ ਨਹੀਂ ਕੀਤੇ ਗਏ। ਤੁਸੀਂ ਉਹਨਾਂ ਦੀ ਸਸਪੈਂਸ਼ਨ ਕਿੱਥੇ ਵੇਖਦੇ ਹੋ?
ਵੇਖੋ, ਮੇਰੀ ਗੱਲ ਸੁਣੋ, ਸਸਪੈਂਡ ਤੇ ਨਹੀਂ ਕਰਨਾ ਚਾਹੀਦਾ। ਬਾਕੀ ਕੰਗਨਾ ਰਣਾਵਤ ਦੇ ਉੱਤੇ ਵੀ ਮਾਨਹਾਨੀ ਦਾ ਕੇਸ ਹੋਣਾ ਚਾਹੀਦਾ, ਕੁਲਵਿੰਦਰ ਕੌਰ ਵੱਲੋਂ ਵੀ ਤੇ ਬਾਕੀ ਪੰਜਾਬ ਵੱਲੋਂ ਵੀ, ਜਿਹੜਾ ਉਹਨਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਸਾਡੀਆਂ ਬੀਬੀਆਂ ਨੂੰ ਗਲਤ ਬੋਲਿਆ ਸੀਗਾ ਔਰ ਬਹੁਤ ਸਾਰੇ ਲੋਕਾਂ ਨੂੰ ਗਲਤ ਬੋਲਿਆ। ਇਨਫੈਕਟ ਪੰਜਾਬ ਦੇ ਉੱਤੇ ਬਿਲਕੁਲ ਟਾਰਗੇਟ ਕੀਤਾ ਹੈ। ਤੇ ਮੈਂ ਤੇ ਸੀਐਮ ਭਗਵੰਤ ਮਾਨ ਨੂੰ ਵੀ ਇਹੀ ਗੱਲ ਕਹੂੰਗੀ ਕਿ ਪੰਜਾਬ ਦੇ ਸੀਐਮ ਹੋਣ ਦੇ ਨਾਤੇ ਤੁਹਾਨੂੰ ਇਹਦੇ ਉੱਤੇ ਰਿਐਕਸ਼ਨ ਦੇਣਾ ਚਾਹੀਦਾ ਹੈ ਔਰ ਕੰਗਨਾ ਰਣਾਵਤ ਦੇ ਉੱਤੇ ਮਾਨਹਾਨੀ ਦਾ ਪਰਚਾ ਦਰਜ ਕਰਵਾਉਣਾ ਚਾਹੀਦਾ ਹੈ ਕਿ ਪੰਜਾਬ ਸ਼ਬਦ ਯੂਜ਼ ਕੀਤਾ ਹੈ ਔਰ ਟੈਰਰਿਸਟ ਕਿਹਾ ਹੈ, ਆਤੰਕਵਾਦ ਕਿਹਾ ਹੈ, ਤੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। Being a MP, she can't use these sort of words.
ਜੀ, ਤਾਂ ਕਿਸਾਨ ਅੰਦੋਲਨ ਦੇ ਟਾਈਮ ਤੁਸੀਂ ਵੀ ਉੱਥੇ ਮੌਜੂਦ ਸੀ, ਤੁਸੀਂ ਵੀ ਵੇਖਦੇ ਰਹੇ ਹੋ ਕਿ ਉੱਥੇ ਕੀ ਕੁਝ ਚੱਲਦਾ ਆ ਰਿਹਾ। ਤਾਂ ਪਹਿਲਾਂ ਵੀ ਕੰਗਨਾ ਰਣੌਤ ਦੇ ਵੱਲੋਂ ਜਿਹੜੀ ਕੀ ਹੈ ਕੰਟਰੋਵਰਸੀ ਐਸੀ ਚੀਜ਼ ਦੇ ਉੱਤੇ ਕੀਤੀ ਗਈ ਸੀ, ਤਾਂ ਇੱਕ ਵਾਰ ਫੇਰ ਤੋਂ ਐਸੇ ਚੀਜ਼ ਦੇ ਉੱਤੇ ਕੀਤੀ ਗਈ ਹੈ। ਤਾਂ ਲੱਗਦਾ ਨਹੀਂ ਕਿ ਪੰਜਾਬ ਨੂੰ ਵਾਰ-ਵਾਰ ਜਿਹੜਾ ਕਿ ਉਹਨਾਂ ਦੇ ਵੱਲੋਂ ਹੀ ਟਾਰਗੇਟ ਕੀਤਾ ਜਾ ਰਿਹਾ?
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਬੀਜੇਪੀ ਵੱਲੋਂ ਪਲਾਂਟਡ ਹੈ। She is planted by BJP. ਸੋ ਉਹਨਾਂ ਦਾ ਕੰਮ ਹੁੰਦਾ ਹੈ ਸਾਰਾ ਕੁਝ ਬੋਲਣਾ, ਉਹਨਾਂ ਦੇ ਕੋਲ ਸਕ੍ਰਿਪਟ ਆਂਦੀ ਹੈ ਔਰ ਉਹਨਾਂ ਦਾ ਆਪਣੀ ਜ਼ੁਬਾਨ ਦੇ ਥਰੂ ਆਤੰਕ ਫੈਲਾਉਣਾ ਕੰਮ ਹੈ। ਇਹ ਤੇ ਆਪਾਂ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਹੈ ਕਿ we should not react to them. ਆਪਾਂ ਨੂੰ ਇਹੋ ਜਿਹੇ ਲੋਕਾਂ ਨੂੰ ਤਵੱਜੋ ਨਹੀਂ ਦੇਣਾ ਚਾਹੀਦਾ।
ਜੀ, ਤਾਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਮੈਮ ਇਸ ਚੀਜ਼ ਬਾਰੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਕੰਗਨਾ ਵਰਗੇ ਲੋਕਾਂ ਨੂੰ ਟਿਕਟ ਦੇ ਕੇ ਬੀਜੇਪੀ ਨੇ ਬੜੀ ਵੱਡੀ ਗਲਤੀ ਕੀਤੀ ਹੈ। ਕਿਤੇ ਨਾ ਕਿਤੇ ਬੀਜੇਪੀ ਜਦੋਂ ਸਹੀ ਹੱਥਾਂ ਦੇ ਵਿੱਚ ਸੀਗੀ ਸਰਕਾਰ, ਵਧੀਆ ਲੀਡਰ ਵੀ ਸੀਗੇ ਇੱਕ ਟਾਈਮ ਦੇ ਉੱਤੇ ਬੀਜੇਪੀ ਦੇ ਵਿੱਚ, ਪਰ ਹੁਣ ਜਦੋਂ ਇਹੋ ਜਿਹਾ ਮਾਹੌਲ ਕ੍ਰੀਏਟ ਕਰਨ ਵਾਸਤੇ ਇਹਨਾਂ ਨੂੰ ਇਹਨਾਂ ਲੋਕਾਂ ਨੂੰ ਲੈ ਕੇ ਆਂਦਾ, ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਤਰੱਕੀ ਵਾਸਤੇ ਜਾਂ ਦੇਸ਼ ਦੇ ਵਾਸਤੇ ਗੱਲਾਂ ਨਹੀਂ ਹੋਣਗੀਆਂ, ਇੱਥੇ ਕੰਗਨਾ ਦੀ ਹੀ ਕਨਵਰਸੇਸ਼ਨ ਸੁਣਨ ਨੂੰ ਮਿਲਿਆ ਕਰੂਗੀ ਬੇਵਕੂਫੀ ਭਰੀ। ਸੋ ਇਹ ਹਮੇਸ਼ਾ ਵੇਖ ਸੋਚ ਸਮਝ ਕੇ ਜਿਹੜੀ ਹੈ, ਪਾਰਲੀਮੈਂਟ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਪੜ੍ਹੇ ਲਿਖੇ ਇਨਸਾਨ ਨੂੰ ਟਿਕਟ ਮਿਲਣੀ ਚਾਹੀਦੀ ਹੈ, ਜਿਹੜਾ ਇਨਸਾਨ ਸੂਝਵਾਨ ਤਰੀਕੇ ਦੇ ਨਾਲ ਪਾਰਲੀਮੈਂਟ 'ਚ ਗੱਲ ਕਰ ਸਕੇ। ਐਵੇਂ ਮੂੰਹ ਚੁੱਕ ਕੇ ਕਿਸੇ ਨੂੰ ਵੀ ਟਿਕਟ ਨਹੀਂ ਦੇਣੀ ਚਾਹੀਦੀ ਤੇ ਆਮ ਜਨਤਾ ਨੂੰ ਵੀ ਇਹੀ ਵੇਖਣਾ ਚਾਹੀਦਾ ਵੀ ਕਿਹਨੂੰ ਭੇਜਣਾ ਚਾਹੀਦਾ ਤੇ ਕਿਹਨੂੰ ਨਹੀਂ ਭੇਜਣਾ ਚਾਹੀਦਾ।